ਬਿਆਸਾ ਦਰਿਆ ਤੋਂ ਕਰੀਬ 2-2.5 ਕਿਲੋਮੀਟਰ ਦੂਰ ਖੜ੍ਹੇ ਹਾਂ। ਆਹ ਜਿਹੜਾ ਇਲਾਕਾ ਆ, ਇਹ ਕੋਟ ਬੁੱਢੇ ਪਿੰਡ ਦਾ ਆ ਔਰ ਮੈਂ ਹੈਰਾਨ ਆ ਕਿ ਇੱਥੇ ਇੰਨੀ ਤਬਾਹੀ ਹੋਈ ਹੈ। ਥੋੜ੍ਹੀ ਮੈਂ ਬੇਨਤੀ ਕਰਾਂ, ਇਸ਼ਾਰਾ ਕਰਾਂ, ਆਹ ਸਾਰਾ ਝੋਨੇ ਦੀ ਫਸਲ, ਧਾਨ ਦੀ ਫਸਲ ਸੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ। ਚਾਰ ਚੁਫੇਰੇ ਤੁਸੀਂ ਦੇਖੋ, ਜਿਹੜਾ ਸਾਹਮਣੇ ਆ ਪਾਣੀ ਦਿਸਦਾ ਆ, ਇਹ ਦਰਿਆ ਨਹੀਂ, ਇਹ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹਾ ਨੀਵੀਂ 'ਚ। ਇੱਧਰਲੇ ਪਾਸੇ ਦਰਿਆ ਆ ਔਰ ਪਾਰਲੇ ਪਾਸੇ ਉਹ ਰੇਤਾ ਆ ਜਿਹੜਾ ਬਹੁਤ ਚੜ੍ਹਿਆ ਹੋਇਆ ਆ। ਤੇ ਚਾਰ ਚੁਫੇਰੇ ਜਿੱਧਰ ਦੇਖੋ ਕੋਈ ਜਰਾ ਜਿੰਨਾ ਨਹੀਂ ਬਚਿਆ। ਪਰ ਇਸ ਗੱਲ ਹੈ ਵੀ ਇਹ ਇੱਧਰ ਕੋਈ ਮੀਡੀਆ ਵਾਲੇ ਵੀ ਨਹੀਂ ਆਏ, ਨਾ ਇਹਨਾਂ ਵਿਚਾਰਿਆਂ ਨੇ ਕੋਈ ਬੇਨਤੀ ਕੀਤੀ ਹੈ ਵੀ ਆਪੇ ਆਉਣਗੇ। ਤੇ ਮੈਨੂੰ ਪਤਾ ਲੱਗਾ ਸੀਗਾ ਇੱਥੋਂ ਦੇ ਜਿਹੜੇ ਇਲਾਕੇ ਦੇ ਪਤਵੰਤੇ ਆ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਮੈਨੂੰ ਦੱਸਿਆ ਤੇ ਮੈਂ ਅੱਜ ਇੱਥੇ ਪਹੁੰਚਿਆ। ਅਸੀਂ ਵੀ ਜੋ ਸਾਥੋਂ ਜਿੰਨੀ ਕੁ ਸੇਵਾ ਹੋਏਗੀ ਅਸੀਂ ਕਰਾਂਗੇ। ਔਰ ਮੇਰੀਆਂ ਸਾਰੀਆਂ ਜਿੰਨੀ ਵੀ ਜਥੇਬੰਦੀਆਂ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਦੇਖੋ। ਅਸੀਂ ਡੇਰਾ ਬਾਬਾ ਨਾਨਕ ਦੇ ਇਲਾਕੇ ਵਿੱਚ ਗਏ ਹਾਂ, ਉੱਥੇ ਬਹੁਤ ਨੁਕਸਾਨ ਹੋਇਆ ਤੇ ਜਿਹੜੇ ਰਾਵੀ ਤੋਂ 7 ਪਿੰਡ ਪਾਰ ਨੇ, ਉੱਥੇ ਵੀ ਦਾਸ ਆਪ ਸਿੰਘਾਂ ਨਾਲ ਜਾ ਕੇ ਗਿਆ ਆ। ਜਿੰਨਾ ਕੁ ਸਾਥੋਂ ਹੋ ਸਕਿਆ ਅਸੀਂ ਉੱਥੇ ਪਹਿਲਾਂ ਸੇਵਾ ਕੀਤੀ ਹੈ। ਤੇ ਮੈਨੂੰ ਹੁਣ ਜਦ ਪਤਾ ਲੱਗਾ ਤੇ ਮੈਂ ਇੱਥੇ ਆਇਆ ਵੀ ਇੰਨੇ ਦਿਨਾਂ ਦੇ ਵਿੱਚ ਕਿਤੇ ਮੀਡੀਆ ਵਾਲਿਆਂ ਨੇ ਆਹ ਇਲਾਕਾ ਨਹੀਂ ਦਿਖਾਇਆ, ਕਿਸੇ ਚੈਨਲ 'ਤੇ ਨਹੀਂ ਆਇਆ ਤੇ ਇੱਥੇ ਤੱਕ ਕੋਈ ਨਹੀਂ ਪਹੁੰਚਿਆ। ਪਿੱਛੇ ਰਸਤਾ ਜਿਹੜੀਆਂ ਵੈਸੇ ਬਹੁਤ ਮੈਨੂੰ ਪਤਾ ਲੱਗਾ ਆ ਗਈਆਂ ਨੇ, ਉਹ ਰਸਤਾ ਪਿੱਛੇ ਆ ਵੀ ਇਹ ਜਿਹੜਾ ਜ਼ਮੀਨ ਦੇ ਹਾਲਾਤ ਹੈ, ਇਹਦਾ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਆਹ ਜਿੱਥੋਂ ਤੱਕ ਵੀ ਇਹ ਨਜ਼ਰ ਆਉਂਦੀ ਹੈ, ਆਪਾਂ ਸਾਰੇ ਰਲ ਮਿਲ ਕੇ ਤੇ ਇਹਨਾਂ ਦਾ ਸਾਥ ਦਈਏ। ਤੇ ਕੋਈ ਵੇਖੋ ਕਿ ਐਂ ਲੱਗਦਾ ਜਿਵੇਂ ਝੋਨਾ ਧਾਨ ਬੀਜਿਆ ਹੀ ਨਹੀਂ ਹੁੰਦਾ, ਸਾਰਾ ਹੀ ਖਤਮ ਹੈ। ਆਹ ਪਾਣੀ ਵਾਲੀ ਜਗ੍ਹਾ ਜਿਹੜੀ ਹੈ, ਇੱਥੇ ਝੋਨਾ ਸੀ, ਧਾਨ ਸਾਰਾ ਖਤਮ ਹੈ। ਉਹ ਪਾਰਲੇ ਪਾਸੇ ਇੱਥੋਂ 2-2.5 ਕਿਲੋਮੀਟਰ ਦੂਰ ਹੈ ਬਿਆਸਾ। ਇਹ ਜ਼ਮੀਨਾਂ ਨੇ, ਹੈਂ?
ਦੋਵੇਂ ਹੀ ਆ ਗਏ।
ਅੱਛਾ, ਦੋਵੇਂ ਦਰਿਆ, ਇਹ ਸਤਲੁਜ ਤੇ ਬਿਆਸਾ ਦੋਵੇਂ ਦਰਿਆ ਇੱਥੋਂ ਦੀ ਚੱਲਦੇ ਆ। ਤੇ ਬਾਕੀ ਇਹ ਹੈ ਕਿ ਪਾਰਲੇ ਸਾਹਮਣੇ ਰੇਤ ਆ। ਆਹ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਦੀਆਂ, ਇਹ ਮੁੱਲ ਖਰੀਦੀਆਂ ਹੋਈਆਂ ਜ਼ਮੀਨਾਂ, ਪੱਕੀਆਂ ਜ਼ਮੀਨਾਂ ਨੇ, ਕੋਈ ਉਹ ਹੀ ਨਹੀਂ ਇਹਨਾਂ ਨੇ ਦਬਾਈ ਹੋਈ। ਕਈ ਵਾਰੀ ਹੁੰਦਾ ਵੀ ਦਰਿਆ ਦੀ ਜ਼ਮੀਨ ਆ, ਨਹੀਂ। ਇਸ ਕਰਕੇ ਮੇਰੀ ਸਾਰੇ ਜਿੰਨੇ ਵੀ ਲੱਗੇ ਹੋਏ ਨੇ ਇਸ ਸੇਵਾ ਦੇ ਵਿੱਚ, ਸਾਰੀਆਂ ਜਥੇਬੰਦੀਆਂ, ਚੈਨਲ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿੱਥੇ ਹੋਰ ਦੂਜਿਆਂ ਦਾ ਜਾ ਕੇ ਦਰਦ ਦੇਖ ਰਹੇ ਹੋ, ਇੱਥੇ ਆ ਕੇ ਜ਼ਰੂਰ ਦੇਖੋ। ਇਸ ਇਲਾਕੇ ਦੀ ਵੱਧ ਤੋਂ ਵੱਧ ਆਪਾਂ ਸੇਵਾ ਕਰੀਏ। ਸਾਡੇ ਕੋਲ ਵੀ ਜੋ ਸਰੇ ਬਣੇਗਾ, ਅਸੀਂ ਵੀ ਜ਼ਰੂਰ ਇਸ ਸੇਵਾ ਦੇ ਵਿੱਚ ਹਿੱਸਾ ਪਾਵਾਂਗੇ।